ਅੱਜ ਸਵੇਰੇ ਗੁਰਾਇਆ ਦੇ ਚਚਰਾੜੀ ਦੇ ਨਜ਼ਦੀਕ ਇੱਕ ਬੱਸ ਨੇ ਇੱਕ ਨੈਨੋ ਕਾਰ ਨੂੰ ਆਪਣੀ ਚਪੇਟ 'ਚ ਲੈ ਲਿਆ। ਬੱਸ ਨੈਨੋ ਕਾਰ ਨੂੰ ਘਸੀਟਦੀ ਦੂਰ ਤੱਕ ਲੈ ਗਈ। ਗੁਰਾਇਆ ਦੀ ਐਸਐਸਐਫ ਦੀ ਟੀਮ ਤੁਰੰਤ ਮੌਕੇ ਤੇ ਪਹੁੰਚੀ ਅਤੇ ਉਸ ਟੀਮ ਨੇ ਪਹਿਲਾਂ ਸੜਕ ਤੇ ਲੱਗਿਆ ਜਾਮ ਖੁਲਵਾਇਆ। ਕਾਰ ਵਾਲੀ ਮਹਿਲਾ ਨੇ ਦੱਸਿਆ ਕਿ ਉਹ ਫਗਵਾੜਾ ਤੋਂ ਆਪਣੇ ਆਫਿਸ ਜਾ ਰਹੀ ਸੀ। ਅਚਾਨਕ ਬੱਸ ਨੇ ਕਾਰ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ ਅਤੇ ਕਾਰ ਨੂੰ ਘਸੀਟਦੀ ਦੂਰ ਤੱਕ ਲੈ ਗਈ। ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ।
ਸਰ, ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਅਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜ੍ਹੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ ਸੌ ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਤੁਸੀਂ ਚਲਾ ਰਹੇ ਸੀ?
ਵਜਾ ਰਿਹਾ ਪੂਰਾ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਉਹ ਡਰਾਈਵਰ ਨਹੀਂ ਚਲਾ ਰਿਹਾ ਸੀਗਾ, ਡਰਾਈਵਰ ਨਹੀਂ ਚਲਾ ਰਿਹਾ ਸੀ, ਕੰਡਕਟਰ ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ ਸੌ ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ। ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ।
ਪੁਲਿਸ ਨੂੰ ਇਨਫੋਰਮ ਕੀਤੀ। ਭਾਈ, ਕੀ ਤੁਹਾਡਾ ਨਾਮ ਆ?
ਸੁਨੀਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਅਸੀਂ ਪਠਾਨਕੋਟ ਆ ਰਹੇ, ਲੁਧਿਆਣੇ ਦਾ ਰੂਟ ਹੈ ਜੀ ਆਪਣਾ।
ਅੱਛਾ ਜੀ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਹੈਂ? ਲਾਇਸੈਂਸ?
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ ਤੁਸੀਂ?
ਸੱਤਰ ਅੱਸੀ ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ। ਮੋਟਰਸਾਈਕਲ ਤੇ।
ਭਾਈ, ਇਹ ਪਿੱਛੇ ਗੱਡੀ ਵੱਜੀ ਹੋਈ ਝੂਠ ਦੀ ਪੰਡ ਦੇ ਪਿੱਛੇ, ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ? ਜੇ ਪਿੱਛੇ ਗੱਡੀ ਵੱਜੀ ਹੋਏ, ਕੋਈ ਆਣ ਦਿੰਦਾ? ਭਾਈ, ਤੁਸੀਂ ਸਮਝਦਾਰ ਬੰਦੇ ਹੋ।
ਓਕੇ।